ਰਲਾ ਦੇ ਨਸਿੱਕੀ ਪਿੰਡ ਨਾਗਰਾ ਵਿਖੇ ਚੋਰਾਂ ਦੇ ਵੱਲੋਂ ਵਿੱਦਿਆ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਦੇ ਵੱਲੋਂ ਹੁਣ ਵਿੱਦਿਆ ਦੇ ਮੰਦਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਪਿੰਡ ਨਾਗਰਾ ਦੇ ਸਰਕਾਰੀ ਸਕੂਲ ਦੇ ਵਿੱਚ ਚੋਰਾਂ ਨੇ ਤਿੰਨ ਡਿਜੀਟਲ ਸਮਾਰਟ ਪੈਨਲ ਸਾਊਂਡ ਸਿਸਟਮ ਮਿੱਡੇ ਬਣਾਉਣ ਦਾ ਸਮਾਨ ਤੇ ਨਾਲ ਹੀ ਬੱਚਿਆਂ ਦੇ ਖਾਣ ਦਾ ਇੱਕ ਮਹੀਨੇ ਤੱਕ ਦਾ ਰਾਸ਼ਨ ਵੀ ਲੈ ਗਏ ਚਾਰ ਸੀਸੀਟੀਵੀ ਕੈਮਰੇ ਦੇ ਵਿੱਚ 도ੜਦੇ ਹੋਏ ਦਿਖਾਈ ਦੇ ਰਹੇ ਨੇ ਸਕੂਲ ਦੀ ਮੁਖ ਅਧਿਆਪਕਾ ਨਵਜੀਤ ਕੌਰ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਸਕੂਲ ਖੋਲ੍ਹਿਆ ਤਾਂ ਦੇਖਿਆ ਕਿ ਸਕੂਲ ਦੇ ਕਮਰਿਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਡਿਜੀਟਲ ਸਮਾਰਟ ਪੈਨਰ ਆਪਣੀ ਜਗ੍ਹਾ ਤੇ ਨਾ ਹੋਣ ਕਰਕੇ ਪਿੰਡ ਦੀ ਪੰਚਾਇਤ ਨੂੰ ਮੌਕੇ ਤੇ ਬੁਲਾਇਆ ਗਿਆ ਉਹਨਾਂ ਨੇ ਦੱਸਿਆ ਕਿ ਜੋ ਸਮਾਨ ਚੋਰੀ ਹੋਇਆ ਹੈ ਉਸ ਦੀ ਕੀਮਤ ਕਰੀਬ 3.5 ਲੱਖ ਰੁਪਏ ਹੈ ਮੁਖ ਅਧਿਆਪਕਾ ਨੇ ਇਹ ਵੀ ਦੱਸਿਆ ਕਿ ਉਸ ਨੇ ਇਸ ਚੋਰੀ ਦੀ ਜਾਣਕਾਰੀ ਥਾਣਾ ਸਮਰਾਲਾ ਵਿਖੇ ਦੇ ਦਿੱਤੀ ਹੈ ਜਿਸ ਤੋਂ ਬਾਅਦ ਥਾਣਾ ਮੁਕੀ ਦੇ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਮੁਕਦਮਾ ਦਰਜ ਕਰਕੇ ਚੋਰੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਜਿਹੜੀ ਸਮਾਨ ਚੋਰੀ ਹੋਇਆ ਇੱਕ ਸਟੂਰੀ ਦੇ ਵਿੱਚ ਚੋਰੀ ਦੀ ਸਾਡੇ ਤਿੰਨ ਪੈਨਲ ਨੇ ਇੰਟਰਐਕਟਿਵ ਫਲੈਟ ਪੈਨਲ ਸੀ ਜਿਨ੍ਹਾਂ ਦੀ ਕੀਮਤ ਪ੍ਰਤੀ ਪੈਨਲ 75000 ਰੁਪਏ ਦੀ ਹੋਈ। ਉਸ ਤੋਂ ਇਲਾਵਾ ਸੱਤ ਕੋਨਟ੍ਰੋਲ ਰਾਸ਼ਨ ਤੇ ਸਾਡੇ ਜੁੜਾਈ ਨੇ ਮੇਰੇ ਲਗਭਗ 4000 ਦੇ ਕੀਮਤ ਦੇ ਸੋਕੇ ਸੀ ਜੀ ਇੱਕਾ ਫਲੰਡਰ ਸੀ ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ ਉਹ ਚੋਰੀ ਹੋਈ ਨੇ ਜੀ ਤੇ ਇਸ ਤੋਂ ਇਲਾਵਾ ਕੋੜਾ ਜਿਹਾ ਸਪਾਇਰਸ ਮੰਗ ਰੱਖਿਆ ਹੋਇਆ ਸੀਗਾ ਸੈਂਟਾਈਜ਼ਰਿੰਗ ਲਈ ਇੱਕ ਹੋਰ ਬੜਾ। ਇਹ ਤਿੰਨ ਸਾਊਂਡ ਸਿਸਟਮ ਸੀਗੇ। ਅਮਾਉਂਟ ਕਰੀਏ ਤੇ 3 ਲੱਖ ਲੱਗ ਪਗ ਸਾਢੇ 3 ਲੱਖ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਹੈ। ਹਾਂਜੀ ਅਸੀਂ ਹਾਂਜੀ ਹਾਂਜੀ ਅਸੀਂ ਐਫ ਆਈ ਆਰ ਦਾਖਲੀ ਕਰਵਾਤੀ ਤੁਹਾਡੇ ਕੋਲੇ ਇਹ ਸਮਾਨ ਦੀ ਸੀਸੀਟੀਵੀ ਅਸੀਂ ਕੈਮਰੇ ਚੈੱਕ ਕੀਤੇ ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਤੇ ਸਾਡੇ ਸਾਡੇ ਕੋਲੇ ਜਿਹੜਾ ਸਮਾਨ ਸੀ ਉਹਦੀ ਵੀਡੀਓ ਸੀ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਉਹ ਵੀ ਆ ਕੇ ਬਣਾਇਆ ਕਿੰਨੇ ਤੋਂ ਵਾਲੇ ਜੀ ਨੇ ਬਾਜ਼ਾਰ ਤੋਂ ਚੰਗਾ ਕੁਝ ਪਤਾ ਲੱਗੇ ਕਿ ਕਿੰਨੇ ਜ ਜਦੋਂ ਸੀ ਸੀ ਟੀ ਵੀ ਕੈਮਰਾ ਚੱਲ ਕੇ ਤੇ ਉਹਦੇ ਵਿੱਚ ਤੁਹਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਹਨ। ਗੁੰਗਰੀ ਦੀ ਤਸਵੀਰ ਉਹਨਾਂ ਦੀ ਆ ਰਹੀ ਹੈ। ਲੱਗਦਾ ਉਹਦਾ ਕੋਈ ਕੰਮ ਨਿਕਲਣਾ ਮਾਰਿਆ। ਅਜੇ ਤੱਕ ਮੈਂ ਇਹ ਨਹੀਂ ਬੰਦ ਕਰਦਾ। ਲੇਖੋ ਜੀ ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ। ਜੀ ਸਕੂਲ ਤਾਂ ਹੁੰਦੇ ਕੋ ਕਿ ਉਹ ਆਪਣੇ ਪਵਿੱਤਰ ਸੰਸਥਾਇਕ ਦੇ ਤੋਂ ਉਹਦੇ ਬੱਚੇ ਹਮੇਸ਼ਾ ਮਿਲਦੀ ਹੈ। ਵੈਸੇ ਤੇ ਬਾਦਾਂ ਹੁਣ ਜੇ ਆਪਾਂ ਜਦੋਂ ਚੋਰ ਚੋਰੀ ਤੇ ਆ ਗਿਆ ਉਹਨੇ ਵੀ ਦੇਖਣਾ ਵੀ ਇਹ ਗੁਰਦੁਆਰਾ ਕੇ ਸੂਰ।

ਮਿੱਡੇ ਮਿਲ ਦਾ ਕਾਫੀ ਸਮਾਨ ਲੈ ਗਿਆ ਰਾਸ਼ਨ ਵਗੈਰਾ ਬੱਚਿਆਂ ਦਾ ਲੈ ਗਿਆ ਦਰੀਆਂ ਵਗੈਰਾ ਸਭ ਕੁਝ ਲੈ ਗਿਆ ਹਾਂ ਬਹੁਤ ਜ਼ਿਆਦਾ ਨੁਕਸਾਨ ਆਇਆ ਸਾਡੇ ਸਕੂਲ ਦਾ ਲਗਭਗ 50 ਤੋਂ ਵੀ ਗੱਲ ਕਰੀ ਤਾਂ ਕਿੰਨੇ ਸਟਾਈ ਕੀ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ ਸਾਡਾ ਅਸੀਂ ਪੁਲਿਸ ਰਿਪੋਰਟ ਲਿਖਾਤੀ ਹੈ ਬਾਕੀ ਸਰਪੰਚ ਸਾਹਿਬ ਨੂੰ ਇਤਲਾ ਕਰਤੀ ਹੈ ਕਿ ਪਿੰਡ ਦੇ ਹੀ ਬੰਦੇ ਹੋਣੇ ਚਾਹੀਦੇ ਨੇ ਤੇ ਬਾਕੀ ਉਹ ਆਪਣੀ ਕਾਰਵਾਈ ਕਰੇਗੀ ਪੁਲ ਦੇਖ ਲੇਗੀ ਕੀ ਹੋ ਰਿਹਾ ਚੀਨੀ ਦੇਖਾਲ ਕਰੇਗੀ ਦੀ ਨਾਗਰੇ ਪਿੰਡ ਦੇ ਘਟਨਾ ਹੈ ਕੱਲ ਰਾਤ ਗੁਰਮਨ ਨੇ ਰਾਤੀ ਵਾਰਤ ਹੋਈ ਹੈ ਜਿਸ ਦੇ ਵਿੱਚ ਅਸੀਂ ਕੂਂਦ ਦੇ ਹੈ ਟੀਚਰ ਜੋ ਨਵਜੀਤ ਕੌਰ ਦੀ ਇੰਪੀਟ ਨੇ ਉਹਨਾਂ ਦੇ ਬੈਨਾਂ ਤੇ ਪਰਚਾ ਦਰਜ ਕੀਤਾ ਹੈ ਇਨ ਐਲ ਡੀ ਪੈਨਲ ਤੇ ਕਾਉਂਟ ਸਿਸਟਮ ਗੈਸ ਸਿਲੰਡਰ ਤੇ ਕੁਝ ਲੱਡੇ ਮੇਲੇ ਦਾ ਸਮਾਨ ਜੋ ਕੋਈ ਕਰਕੇ ਲਏਗੇ ਤੇ ਇਹ ਵੀ ਕਾਰਵਾਈ ਕੀਤੀ ਜਾ ਰਹੀ ਹੈ ਅਸੀਂ ਮੌਕੇ ਤੇ ਜਾ ਕੇ ਸਰ ਮੌਕੇ ਤੇ ਦੇਖਿਆ ਕਿ ਆਪਾਂ ਸੀਸੀਟੀਵੀ ਕੈਮਰੇ ਤੋਂ ਬਹੁਤ ਸਾਰੀ ਜੱਟ ਕਰ ਰਹੇ ਹਾਂ ਤੋਂ ਸਾਨੂੰ ਲੀਡ ਮਿਲੀ ਵੀ ਹੈ ਉਮੀਦ ਆ ਕਿ ਜਲਦੀ ਇਸ ਨੂੰ ਕਾਬੂ ਕਰਾਂਗੇ ਰੈਲੇਵੈਂਟ ਐਕਸ਼ਨ ਦੇ ਨਾਲ ਅਸੀਂ ਤੁਰੰਤ ਕਦਮ ਚੁੱਕ ਰਹੇ ਹਾਂ ਐਸਆਈਏ ਸਰ ਜੀ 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 ਉਮੀਦ ਹੈ ਜਲ ਪ੍ਰਯੰਦ ਬਿਲਕੁਲ ਜੀ ਸਾਨੂੰ ਕੋਈ ਲੀਡ ਮਿਲੀ ਵੀ ਹੈ ਸੀਸੀਟੀਵੀ ਦੀ ਤੇ ਜਲ ਪ੍ਰਯਾਰ ਹੈ ਜੀ